ਆਹ ਕਬੂਤਰ ਆਪਾਂ ਲੈ ਕੇ ਆਏ ਹਾਂ, ਤੁਹਾਨੂੰ ਕੱਲੇ ਕੱਲੇ ਕਬੂਤਰ ਦਾ ਆਪਾਂ ਭਰਾ ਜੀ ਸ਼ੌਂਕ ਕਰਾਉਂਦੇ ਆ ਤੇ ਵੀਡੀਓ ਬਣੇ ਰਹੋ ਜੀ। ਜਿਹੜੇ ਜਿਹੜੇ ਆਪਾਂ ਨੂੰ ਭਰਾ ਜਿਹੜੇ ਸਪੋਰਟ ਕਰਦੇ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਲਓ ਜੀ, ਅੱਜ ਆਪਾਂ ਭਰਾਵਾਂ ਦੇ ਲਈ ਕਬੂਤਰ, ਲਓ ਜੀ ਭਰਾਵਾਂ ਦੇ ਲਈ ਲੈ ਕੇ ਆਏ ਕਬੂਤਰ। ਤੇ ਕਬੂਤਰ ਦੇਖੋ ਜੀ, ਪੀਲੀ ਪਲਕ ਦੇ ਵਿੱਚ ਜੀ ਵੀਰ ਜੀ, ਟੈਡੀ ਕਬੂਤਰ ਆ, ਬਿਲਕੁਲ ਨਿੱਕੇ ਨਿੱਕੇ ਜਰਾਦ ਆ ਅੱਖ 'ਚ। ਇਹ ਬਹੁਤ ਹੀ ਸੋਹਣੀ ਜਿਹੜੀ ਅੱਖ ਆ, ਪੀਲੀ ਪਲਕ ਦੇ ਵਿੱਚ ਜੇ ਦੋਸਤੋ। ਟੈਡੀ ਕਬੂਤਰ ਆ। ਪਰ ਬਾਈ ਦਿਖਾਇਓ ਜੀ, ਆ ਜੇ ਪਰ, ਠੀਕ ਹੈ ਜੀ। ਇੱਕ ਪੱਤਾ ਦੁਮ, ਇੱਕ ਪੱਤਾ ਦੁਮ ਚੈੱਕ ਕਰੋ। ਆ ਦੋਸਤੋ ਪੰਜੇ ਸ਼ੌਂਕ ਕਰ ਲਓ ਮੇਰੇ ਭਰਾ, ਚੰਗੀ ਤਰ੍ਹਾਂ ਇੱਕ ਵਾਰੀ ਸ਼ੌਂਕ ਕਰਾ। ਆਹ ਦੇਖੋ ਜੀ, ਆਏ ਦੋਸਤੋ ਬਹੁਤ ਹੀ ਤਗੜਾ ਟੈਡੀ ਨਰ ਜੇ। ਤੇ ਲਓ ਜੀ, ਚੈੱਕ ਕਰੋ ਮੇਰੇ ਭਰਾ ਖਲੋਣੀ, ਕਿੰਨਾ ਗੁੱਸੇਖੋਰ ਨਰ ਆ। ਬਹੁਤ ਹੀ ਟੌਪ ਦਾ ਜਿਹੜਾ ਬਰੀਡਰ ਵੀ ਆ ਤੇ ਪ੍ਰਵਾਜੀ ਵੀ ਆ, ਠੀਕ ਹੈ ਜੀ। ਤੇ ਟੈਡੀ ਨਰ ਜੇ, ਪੀਲੀ ਪਲਕ ਦੇ ਵਿੱਚ ਆ ਦੋਸਤੋ। ਲਓ ਜੀ, ਇਸ ਤੋਂ ਬਾਅਦ ਜਿਹੜਾ ਵਾ ਤੁਹਾਨੂੰ ਦੂਜੇ ਦਾ ਵੀ ਸ਼ੌਂਕ ਕਰਾਉਂਦੇ, ਜਿਹੜੀ ਇਹਦੇ ਨਾਲ ਆ। ਲਓ ਜੀ, ਇੱਕ ਆਹ ਕਬੂਤਰ ਆ, ਲਾਲ ਅੱਖ ਦੇ ਵਿੱਚ ਜੀ, ਮੰਨੇ ਸਿਰ ਸਾਈਡ। ਲਓ ਜੀ, ਰਿੰਗ ਸ਼ਿੰਗ ਪੂਰੇ ਮੁਕੰਮਲ ਜੀ। ਲਓ ਜੀ, ਕਲਰ ਦਿਖਾਓ ਜੀ ਕਿਹੜੇ ਕਿਹੜੇ ਲੱਗੇ। ਕਲਰ ਆਹ ਲੱਗੇ, ਥੱਲੇ ਆ ਹਰੇ, ਉਤਲੇ ਬੰਨੇ ਆ, ਥੱਲੇ ਬੰਨੇ ਆ ਹਰੇ, ਠੀਕ ਹੈ ਜੀ। ਆਹ ਕਬੂਤਰ ਜੇ, ਖਲੋਣੀ ਦਿਖਾਓ ਜੀ, ਛੱਡੋ ਜੀ। ਲਓ ਜੀ, ਦੂਸਰਾ ਕਬੂਤਰ ਵੇਖੋ ਜੀ। ਆ ਲਓ ਜੀ, ਇੱਕ ਨਾਲ ਟੈਡੀ ਤੇ ਇੱਕ ਗੋਲਡਨ ਲਾ ਲਓ। ਗੋਲਡਨ ਦੇ ਸਿਆਲਕੋਟੀ ਕੇ ਨੇ ਟੱਚ ਜਿਹੜਾ ਕੀਤਾ ਵਾ। ਤੇ ਕਬੂਤਰ ਚੈੱਕ ਕਰ ਲਓ ਜੀ ਮੇਰੇ ਭਰਾ, ਠੀਕ ਹੈ ਜੀ। ਕਬੂਤਰ ਦੀਆਂ ਕੁਆਲਿਟੀਆਂ ਚੈੱਕ ਕਰੋ, ਠੀਕ ਹੈ ਜੀ। ਤੇ ਆ ਵੀ ਲਓ ਜੀ ਦੋਸਤੋ, ਆਪਣੇ ਭਰਾ ਜਿੰਨੇ ਆਪਾਂ ਨੂੰ ਕਮੈਂਟ ਕਰਦੇ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਆਪਣੇ ਲਵ ਬੁੱਟਰ ਸਾਹਿਬ ਜੀ ਆ, ਚੌਹਾਨ ਸੰਜੀਵ ਚੌਹਾਨ ਜੀ। ਲਓ ਜੀ, ਇਹ ਤੋਂ ਬਾਅਦ ਜਿਹੜਾ ਸਲਾਰਾ ਪੱਠਾ ਜੀ, ਅੱਖ ਚੈੱਕ ਕਰ ਲਓ। ਬਿਲਕੁਲ ਤੁਹਾਨੂੰ ਜਿਹੜਾ ਕਰਕੇ ਦਿਖਾਉਂਦੇ ਆ ਜੀ, ਕਲੀਅਰ ਅੱਖ।
ਲਓ ਜੀ, ਆਪਣੇ ਸਤਿੰਦਰ ਸਿੰਘ ਜੀ ਬਾਜਵਾ ਸਾਹਿਬ, ਵਿੱਕੀ ਭਾਈ ਹੁਣੀ ਛੇਹਰਟੇ ਤੋਂ। ਆਹ ਕਲਰ ਲੱਗਾ ਜੀ, ਇੱਕ ਸਾਈਡ ਚੈੱਕ ਕਰ ਲਓ ਜੀ। ਠੀਕ ਹੈ ਜੀ, ਇੱਕੋ ਸਾਈਡ ਕਲਰ ਲੱਗਾ ਜੀ। ਤੇ ਆਹ ਸਲਾਰਾ ਟੈਡੀ ਬੱਚਾ ਜੀ, ਥੋੜ੍ਹਾ ਪਿੱਛੇ ਕਰਕੇ, ਇੱਥੇ ਇੱਥੇ ਹੁਣ ਦਿਖਾ ਦਵਾਂ। ਠੀਕ ਹੈ ਜੀ। ਲਓ ਜੀ, ਹੁਣ ਤੁਹਾਨੂੰ ਛੱਡ ਕੇ ਵੀ ਦਿਖਾਉਂਦੇ ਹਾਂ। ਲਓ ਜੀ, ਬੱਚੇ ਦੀ ਖਲੋਣੀ ਚੈੱਕ ਕਰ ਲਓ, ਚੈੱਕ ਕਰੋ ਜੀ। ਹੈਂ, ਬੱਚੇ ਵੱਲ ਵੇਖੋ, ਬੱਲੇ ਬੱਲੇ ਬੱਲੇ, ਸਲਾਰੇ ਟੈਡੀ ਆ। ਵੇਖੋ ਜੀ ਬੱਚਾ, ਟੈਡੀਆਂ ਦਾ ਬੱਚਾ ਏ, ਕਿਆ ਬਾਤ ਹੈ ਜੀ ਬੱਚੇ ਦੀ। ਲਓ ਜੀ, ਇਸ ਤੋਂ ਬਾਅਦ ਜਿਹੜੀ ਮਾਦੀ ਤੁਹਾਨੂੰ ਆਪਾਂ ਦਿਖਾਉਂਦੇ, ਜੀਰੀ ਮਾਦੀ। ਤੇ ਬਹੁਤ ਹੀ ਜ਼ਿਆਦਾ ਪਿਆਰ ਤੇ ਬਹੁਤ ਜ਼ਿਆਦਾ ਤੁਸੀਂ, ਤੁਹਾਡਾ ਧੰਨਵਾਦ ਜੀ ਸਪੋਰਟ ਕਰਨ ਲਈ ਭਰਾਵਾਂ ਦਾ। ਗੁਰਪ੍ਰੀਤ ਭਾਜੀ ਹੁਣੀ ਆ ਜੀ, ਵਿੱਕੀ ਭਾਈ ਛੇਹਰਟੇ ਤੋਂ, ਉਹਨਾਂ ਦਾ ਵੀ ਧੰਨਵਾਦ। ਲਓ ਜੀ, ਗੋਲਡਨ ਮਾਦੀ ਤੇ ਮੋਮ ਨੋਕ ਦੇ ਵਿੱਚ ਜੇ, ਤੇ ਅੱਖ ਚੈੱਕ ਕਰ ਲਓ। ਇਹ ਪਹਿਲਾਂ ਦੀ ਮੱਕੀ ਫੜੀ ਹੋਈ ਕਬੂਤਰੀ ਆ, ਪਹਿਲਾਂ ਦੀ ਸੀਜ਼ਨ ਦੀ। ਠੀਕ ਹੈ ਜੀ। ਆਹ ਦੋ ਨਵੇਂ ਆਏ ਹੁਣ, ਆਹ ਪੁਰਾਣਾ ਕਲਰ ਆਹ ਲੱਗਾ ਥੋੜ੍ਹਾ ਜਿਹਾ।
ਪੁਰਾਣੇ ਪੁਰਾਣੇ ਕਲਰ।
ਠੀਕ ਹੈ ਜੀ, ਪੁਰਾਣੇ ਕਲਰ ਵੀ ਥੋੜ੍ਹਾ ਜਿਹਾ ਲੱਗਾ ਜੀ, ਪਹਿਲਾਂ ਦੀ ਫੜੀ ਹੋਈ ਮਾਦੀ ਹੈ। ਛੱਡੋ ਜੀ, ਛੱਡ ਕੇ ਦਿਖਾਓ ਜੀ। ਲਓ ਜੀ, ਇਹਦੀ ਵੀ ਖਲੋਣੀ ਚੈੱਕ ਕਰੋ ਮਾਦੀ ਦੀ, ਚਾਰ ਪੀਸ ਜੇ। ਲਓ ਜੀ, ਆ ਵੀ ਫੀਮੇਲ ਚੈੱਕ ਕਰ ਲਓ, ਮਾਦੀ ਗੋਲਡਨ ਮਾਦੀ ਆ ਤੇ ਲਾਲ ਅੱਖ ਦੇ ਵਿੱਚ ਤੇ ਮੋਮ ਨੋਕੀ ਜੇ, ਤੇ ਪਾਰ ਦੇ ਨੂੰ ਥੋੜ੍ਹੇ ਕਲਰ ਲੱਗੇ ਜੇ, ਪੁਰਾਣੇ ਕਲਰਾਂ ਦੇ ਆਈ ਜੇ, ਮਤਲਬ ਕਿ ਪਹਿਲਾਂ ਦੀ ਫੜੀ ਹੋਈ ਜੇ ਪੁਰਾਣੀ। ਤੇ ਆਹ ਨਾਲ ਸਲਾਰਾ ਬੱਚਾ ਏ। ਠੀਕ ਹੈ ਜੀ, ਤੇ ਨਾਲ ਆ, ਠੀਕ ਹੈ, ਆਹ ਗੋਲਡਨ ਤੇ ਸਿਆਲਕੋਟੀ ਕਰਾਸ ਹੋਇਆ, ਇਹਦੇ ਨਾਲ ਇੱਕ ਟੈਡੀ ਨਰ ਜੇ। ਲਓ ਜੀ, ਆਪਣੇ ਚਾਹਣ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਜ਼ਿਆਦਾ ਤੁਸੀਂ ਪਿਆਰ ਦਿੰਦੇ, ਇੱਦਾਂ ਹੀ ਪਿਆਰ ਦਿੰਦੇ ਰਿਹਾ ਕਰੋ ਤੇ ਵੀਡੀਓ ਦੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਜੀ। ਆਪਣੇ ਬਾਊ ਮਸੀਹ ਜੀ ਆ ਜੀ ਤੇ ਰਵੀ ਮਸੀਹ ਜੀ, ਉਹਨਾਂ ਦਾ ਵੀ ਧੰਨਵਾਦ ਆ ਜੀ। ਲਓ ਜੀ, ਇਕੱਲੇ ਇਕੱਲੇ ਦੀ ਮੈਂ ਕਬੂਤਰ ਦੇ ਲਾਗੇ ਲਾਗੇ ਤੁਹਾਨੂੰ ਜਿਹੜਾ ਕਰਕੇ ਇਕੱਲੇ ਇਕੱਲੇ ਦਾ ਫਿਰ ਵੀ ਜਿਹੜਾ ਸ਼ੌਂਕ ਕਰਾਦਾ ਫੇਰ ਇੱਕ ਵਾਰੀ। ਸੋ ਜਿਹੜਾ ਵਾ ਚੰਗੀ ਤਰ੍ਹਾਂ ਭਰਾਵਾਂ ਨੂੰ ਪਤਾ ਲੱਗ ਜੇ। ਲਓ ਜੀ ਦੋਸਤੋ, ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਭਰਾਵਾਂ ਨੂੰ ਚੰਗੀ ਲੱਗੀ ਹੋਊਗੀ। ਤੇ ਲਾਈਕ ਸ਼ੇਅਰ ਜਿਹੜਾ ਲਾਜ਼ਮੀ ਕਰਨਾ ਭਰਾਵਾਂ ਨੇ। ਤੇ ਜਿਹੜਾ ਵਾ ਆਪਣਾ WhatsApp number ਆ ਜੀ 6239644081 ਆਪਣਾ WhatsApp number ਆ। ਤੇ WhatsApp number 'ਤੇ ਆਪਣਾ ਜਿਹੜੇ ਤੁਸੀਂ ਕੰਟੈਕਟ ਕਰ ਸਕਦੇ, ਮੈਸੇਜ ਪਾਓ ਜੀ। ਜਿਸ ਵੀਰ ਨੂੰ ਚਾਹੀਦੇ ਹੋਣ ਆਪਣੇ ਨਾਲ ਕੰਟੈਕਟ ਕਰ ਲਏ, WhatsApp 'ਤੇ ਆਪਾਂ ਨੂੰ ਮੈਸੇਜ ਕਰੇ ਜੀ ਤੇ ਆਪਾਂ ਜਵਾਬ ਦੇਵਾਂਗੇ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।